ਇਹ ਸਥਾਨ ਜੋ ਜਿੱਥੇ ਆਪਾਂ ਅੱਜ ਖੜ੍ਹੇ ਹਾਂ, ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇ ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਸੀ। ਇਸੇ ਹੀ ਮਾਤਾ ਸੁਲੱਖਣੀ ਜੀ ਨੇ ਛੋਟੇ ਜਨਮ ਤੋਂ ਲੈ ਕੇ ਫਿਰ ਵੱਡੇ ਹੋਏ, ਫਿਰ ਉਹਨਾਂ ਦਾ ਵਿਆਹ ਗੁਰੂ ਨਾਨਕ ਦੇਵ ਜੀ ਨਾਲ ਇਸੇ ਜਗ੍ਹਾ ਤੇ ਹੋਇਆ। ਗੁਰਦੁਆਰਾ ਡੇਰਾ ਸਾਹਿਬ ਜਿਹਦਾ ਨਾਂ ਹੈ। ਗੁਰਦੁਆਰਾ ਸ- ਡੇਰਾ ਸਾਹਿਬ ਦਾ ਸੰਬੰਧ ਇਹ ਹੈ ਕਿ ਗੁਰੂ ਨਾਨਕ ਜੀ ਇਸ ਜਗ੍ਹਾ ਤੇ ਲੰਮਾ ਫੇਰੇ ਹੋਏ ਸਨ ਮਾਤਾ ਸੁਲੱਖਣੀ ਜੀ ਨਾਲ। ਗੁਰਦੁਆਰਾ ਡ- ਕੰਧ ਸਾਹਿਬ ਹੈ ਜੋ, ਉੱਥੇ ਬਰਾਤ ਠਹਿਰੀ ਸੀ। ਜਦੋਂ ਮੌਸਮ ਖਰਾਬ ਹੋਇਆ ਤੇ ਮਾਤਾ ਜੀ ਆਏ ਜੋ ਗ੍ਰਹਿ ਵਿਖੇ ਰਹਿੰਦੇ ਸਨ। ਮਾਤਾ ਜੀ ਕਹਿਣ ਲੱਗੇ, ਬੇਟਾ ਬਰਸਾਤ ਹੋ ਰਹੀ ਹੈ, ਕੰਧ ਗਿੱਲੀ ਹੋ ਗਈ ਹੈ, ਇਹ ਡਿੱਗ ਪੈਣੀ ਹੈ, ਤੁਸੀਂ ਇੱਥੋਂ ਉੱਠ ਕੇ ਪਰੇ ਹੋ ਜਾਓ। ਤੇ ਮਾਤਾ ਜੀ ਕਹਿਣ ਮਾਤਾ ਜੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਕਿ ਮਾਤਾ ਜੀ, ਇਹ ਚਾਰ ਯੁੱਗਾਂ ਤੱਕ ਰਹੇਗੀ, ਇਹ ਕੰਧ ਡਿੱਗੇਗੀ ਨਹੀਂ।
ਤੇ ਕੀ ਇੰਨੀ ਕੁ ਜਗ੍ਹਾ ਦੇ ਵਿੱਚ ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਸੀਗਾ, ਜਿੰਨੀ ਕੁ ਜਗ੍ਹਾ ਦੇ ਵਿੱਚ ਗੁਰਦੁਆਰਾ ਸਾਹਿਬ ਮੌਜੂਦ ਆ?
ਉਸ ਵੇਲੇ ਛੋਟਾ ਸੀ, ਪਰ ਜਦੋਂ ਕਾਰ ਸੇਵਾ ਵਾਲੇ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਨੇ ਨਾਲ ਹੋਰ ਮਕਾਨ ਖਰੀਦ ਕੇ ਇਸ ਇਮਾਰਤ ਨੂੰ ਤਿਆਰ ਕਰਨ ਵਾਸਤੇ ਉਹ ਖਰੀਦੇ, ਔਰ ਇਹ ਜੋ ਆਸ ਮੌਜੂਦਾ ਸਰੂਪ ਹੈ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਕਾਰ ਸੇਵਾ ਵਾਲਿਆਂ ਦੀ ਦੇਣ ਹੈ ਸਾਰੀ ਹੈ ਜੀ। ਇੱਥੋਂ ਅੱਜ ਤਿੰਨ ਵਜੇ ਅਸੀਂ ਗੁਰਦੁਆਰਾ ਸਤਿ ਕਰਤਾਰੀਆਂ ਸਾਹਿਬ, ਜੋ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਵਾਸਤੇ ਆਏ ਸੀ, ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਹੈ। ਇੱਥੇ ਦੋ ਪਾਤਸ਼ਾਹੀਆਂ ਹੈਗੀਆਂ ਨੇ। ਪਹਿਲੇ ਗੁਰੂ ਨਾਨਕ ਦੇਵ ਦਾ ਇੱਥੇ ਇਸ ਸਥਾਨ ਤੇ ਵਿਆਹ ਹੋਇਆ ਸੀ, ਆਨੰਦ ਕਾਰਜ ਹੋਇਆ ਸੀ। ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਬੱਚੇ ਬਾਬਾ ਗੁਰਦਿੱਤਾ ਜੀ ਨੂੰ ਵੀ ਇੱਥੇ ਲੈ ਕੇ ਆਏ ਸੀ। ਬਾਬਾ ਬੁੱਢਾ ਜੀ ਸਾਹਿਬ ਆਏ ਸੀ, ਭਾਈ ਗੁਰਦਾਸ ਜੀ ਬਰਾਤ ਵਿੱਚ ਆਏ ਸਨ। ਉਹਨਾਂ ਨੇ ਆ ਕੇ ਇਹ ਸਥਾਨ ਪ੍ਰਗਟ ਕੀਤਾ ਕਿ ਗੁਰੂ ਨਾਨਕ ਦੇਵ ਜੀ ਦੇ ਸਹੁਰਿਆਂ ਦਾ ਘਰ।
ਦਾ ਅਨਮਿਊਟ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਬਟਾਲਾ ਦੇ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਦੇ ਵਿੱਚ ਮੌਜੂਦ ਹਾਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਵਿਆਹ ਪੁਰਬ ਹੈ। ਵਿਆਹ ਪੁਰਬ ਦੇ ਸੰਬੰਧ ਵਿੱਚ ਦੇਸ਼ ਭਰ ਤੋਂ ਜਿਹੜੀਆਂ ਸੰਗਤਾਂ ਨੇ ਨਤਮਸਤਕ ਹੋਣ ਵਾਸਤੇ ਆ ਰਹੀਆਂ ਨੇ, ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਇੱਥੋਂ ਦਾ ਇਤਿਹਾਸ ਕੀ ਹੈ, ਕਿਸ ਤਰੀਕੇ ਦੇ ਨਾਲ ਜਿਹੜੇ ਪ੍ਰੋਗਰਾਮ ਵਿਆਹ ਪੁਰਬ ਦੇ ਸੰਬੰਧ ਵਿੱਚ ਉਲੀਕੇ ਜਾ ਰਹੇ, ਉਹ ਪ੍ਰੋਗਰਾਮ ਕੀ ਕੀ ਨੇ। ਗੁਰੂ ਘਰ ਦੇ ਸੇਵਾਦਾਰ ਭਾਈ ਰਜਿੰਦਰ ਸਿੰਘ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਸਭ ਤੋਂ ਪਹਿਲਾਂ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਰਜਿੰਦਰ ਸਿੰਘ, ਪ੍ਰਧਾਨ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਤੇ ਸਾਬਕਾ ਪ੍ਰਧਾਨ ਗੁਰਦੁਆਰਾ ਡੇਰਾ ਸਾਹਿਬ ਸਤਕਰਤਾਰੀਆਂ। ਇਹ ਸਥਾਨ ਹੈ ਜੋ ਜਿੱਥੇ ਆਪਾਂ ਅੱਜ ਖੜ੍ਹੇ ਹਾਂ, ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇ ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਸੀ। ਇਸੇ ਹੀ ਮਾਤਾ ਸੁਲੱਖਣੀ ਜੀ ਨੇ ਛੋਟੇ ਜਨਮ ਤੋਂ ਲੈ ਕੇ ਫਿਰ ਵੱਡੇ ਹੋਏ, ਫਿਰ ਉਹਨਾਂ ਦਾ ਵਿਆਹ ਗੁਰੂ ਨਾਨਕ ਦੇਵ ਜੀ ਨਾਲ ਇਸੇ ਜਗ੍ਹਾ ਤੇ ਹੋਇਆ। ਗੁਰਦੁਆਰਾ ਡੇਰਾ ਸਾਹਿਬ ਜਿਹਦਾ ਨਾਂ ਹੈ।
ਤੇ ਕੀ ਇੰਨੀ ਕੁ ਜਗ੍ਹਾ ਦੇ ਵਿੱਚ ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਸੀਗਾ ਜਿੰਨੀ ਕੁ ਜਗ੍ਹਾ ਦੇ ਵਿੱਚ ਗੁਰਦੁਆਰਾ ਸਾਹਿਬ ਮੌਜੂਦ ਆ?
ਉਸ ਵੇਲੇ ਛੋਟਾ ਸੀ, ਪਰ ਜਦੋਂ ਕਾਰ ਸੇਵਾ ਵਾਲੇ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਨੇ ਨਾਲ ਹੋਰ ਮਕਾਨ ਖਰੀਦ ਕੇ ਇਸ ਇਮਾਰਤ ਨੂੰ ਤਿਆਰ ਕਰਨ ਵਾਸਤੇ ਉਹ ਖਰੀਦੇ, ਔਰ ਇਹ ਜੋ ਆਸ ਮੌਜੂਦਾ ਸਰੂਪ ਹੈ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਕਾਰ ਸੇਵਾ ਵਾਲਿਆਂ ਦੀ ਦੇਣ ਹੈ ਸਾਰੀ ਹੈ ਜੀ।
ਸੰਗਤ ਨਤਮਸਤਕ ਹੋਣ ਵਾਸਤੇ ਆ ਰਹੀ ਹੈ। ਬਟਾਲਾ ਸ਼ਹਿਰ ਦੇ ਵਿੱਚ ਗੁਰਦੁਆਰਾ ਕੰਧ ਸਾਹਿਬ ਹੈ, ਗੁਰਦੁਆਰਾ ਡੇਰਾ ਸਾਹਿਬ ਹੈ, ਗੁਰਦੁਆਰਾ ਅਚਲ ਸਾਹਿਬ ਹੈ। ਤਾਂ ਜਿਹੜੇ ਤਮਾਮ ਸਾਰੇ ਗੁਰੂ ਘਰਾਂ ਦੇ ਵਿੱਚ ਸੰਗਤ ਵੱਲੋਂ ਨਤਮਸਤਕ ਹੋਇਆ ਜਾ ਰਿਹਾ ਹੈ। ਗਲੀਆਂ ਬਹੁਤ ਭੀੜੀਆਂ ਨੇ, ਕੀ ਉਸ ਵਕਤ ਵੀ ਗਲੀਆਂ ਇੰਨੀਆਂ ਭੀੜੀਆਂ ਸੀ?
ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਬਟਾਲਾ ਸ਼ਹਿਰ ਗੁਰੂ ਨਾਨਕ ਦੇਵ ਤੋਂ ਪਹਿਲਾਂ ਦਾ ਵਸਿਆ ਹੋਇਆ ਸ਼ਹਿਰ ਹੈ। ਇਸ ਕਰਕੇ ਇੱਥੇ ਪਹਿਲਾਂ ਮੁਸਲਮਾਨਾਂ ਦੀ ਆਬਾਦੀ ਸੀ ਔਰ ਮੁਸਲਮਾਨਾਂ ਦੇ ਰਹਿਣ ਕਰਕੇ ਇਸ ਸ਼ਹਿਰ ਵਿੱਚ ਇਹ ਛੋਟੀਆਂ ਭੀੜੀਆਂ ਗਲੀਆਂ ਛੋਟੀਆਂ ਇਹ ਤੰਗ ਇਸ ਕਰਕੇ ਸੀ ਕਿ ਉਸ ਵੇਲੇ ਕੋਈ ਡਿਜ਼ਾਈਨ ਨਹੀਂ ਸੀ ਹੈਗਾ, ਕੋਈ ਹੈ ਨਹੀਂ, ਜਿੱਧਰ ਨੂੰ ਕਿਸੇ ਦਾ ਜੀਅ ਕਰਦਾ ਉਸ ਨੂੰ ਉਸ ਤਰ੍ਹਾਂ ਇਮਾਰਤ ਆਪਣੀ ਤਿਆਰ ਕਰੀ ਜਾਂਦਾ ਸੀ। ਔਰ ਇਹ ਗੁਰੂ ਨਾਨਕ ਦੇਵ ਵਿਆਹ ਤੋਂ ਪਹਿਲਾਂ ਦਾ ਹੈ। ਅੱਜ ਜੋ ਵਿਆਹ ਪੁਰਬ ਗੁਰੂ ਨਾਨਕ ਦੇਵ ਜੀ ਦਾ ਮਨਾਇਆ ਜਾ ਰਿਹਾ, ਪੰਜ ਸੌ ਸੈਂਤੀਵਾਂ ਵਿਆਹ ਪੁਰਬ ਹੈ।
ਗੁਰਦੁਆਰਾ ਡੇਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਗੁਰਦੁਆਰਾ ਕੰਧ ਸਾਹਿਬ ਹੈ, ਉੱਥੇ ਯਾਦ ਵਜੋਂ ਇੱਕ ਕੰਧ ਵੀ ਬਣਾਈ ਹੋਈ ਹੈ। ਆਪਸ ਦੇ ਵਿੱਚ ਗੁਰਦੁਆਰਾ ਡੇਰਾ ਸਾਹਿਬ ਦਾ ਤੇ ਗੁਰਦੁਆਰਾ ਕੰਧ ਸਾਹਿਬ ਦਾ ਸੰਬੰਧ ਕੀ ਹੈ?
ਗੁਰਦੁਆਰਾ ਡੇਰਾ ਸਾਹਿਬ ਦਾ ਸੰਬੰਧ ਇਹ ਹੈ ਕਿ ਗੁਰੂ ਨਾਨਕ ਜੀ ਇਸ ਜਗ੍ਹਾ ਤੇ ਲੰਮਾ ਫੇਰੇ ਹੋਏ ਸਨ ਮਾਤਾ ਸੁਲੱਖਣੀ ਜੀ ਨਾਲ। ਗੁਰਦੁਆਰਾ ਕੰਧ ਸਾਹਿਬ ਹੈ ਜੋ, ਉੱਥੇ ਬਰਾਤ ਠਹਿਰੀ ਸੀ। ਜਦੋਂ ਮੌਸਮ ਖਰਾਬ ਹੋਇਆ ਤੇ ਮਾਤਾ ਜੀ ਆਏ ਜੋ ਉਸ ਗ੍ਰਹਿ ਵਿਖੇ ਰਹਿੰਦੇ ਸਨ। ਮਾਤਾ ਜੀ ਕਹਿਣ ਲੱਗੇ, ਬੇਟਾ ਬਰਸਾਤ ਹੋ ਰਹੀ ਹੈ, ਕੰਧ ਗਿੱਲੀ ਹੋ ਗਈ ਹੈ, ਇਹ ਡਿੱਗ ਪੈਣੀ ਹੈ, ਤੁਸੀਂ ਇੱਥੋਂ ਉੱਠ ਕੇ ਪਰੇ ਹੋ ਜਾਓ। ਤੇ ਮਾਤਾ ਜੀ ਕਹਿਣ ਮਾਤਾ ਜੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਕਿ ਮਾਤਾ ਜੀ, ਇਹ ਚਾਰ ਯੁੱਗਾਂ ਤੱਕ ਰਹੇਗੀ, ਇਹ ਕੰਧ ਡਿੱਗੇਗੀ ਨਹੀਂ। ਕਿਉਂਕਿ ਪਹਿਲੇ ਸਮੇਂ 'ਚ ਜਦੋਂ ਵੀ ਕੋਈ ਵਿਅਕਤੀ ਆਪਣੀ ਭਾਵਨਾ ਜ਼ਾਹਿਰ ਕਰਨ ਆਉਂਦਾ ਸੀ, ਕੰਧ ਤੋਂ ਥੋੜ੍ਹੀ ਜਿਹੀ ਮਿੱਟੀ ਉਤਾਰ ਲੈਂਦਾ ਸੀ। ਫਿਰ ਪ੍ਰਬੰਧਕਾਂ ਨੇ ਇਸ ਕੰਧ ਨੂੰ ਫਰੇਮ ਵਿੱਚ ਕਰ ਦਿੱਤਾ, ਕਿਉਂਕਿ ਇਹ ਜਦੋਂ ਵੀ ਕੋਈ ਆ ਕੇ ਲੈ ਕੇ ਜਾਂਦਾ ਸੀ, ਫਿਰ ਕੋਈ ਨਾ ਕੋਈ ਤੇ ਮਿੱਟੀ ਕੱਢਦੀ ਸੀ। ਇਸ ਕਰਕੇ ਇਹਨੂੰ ਫਰੇਮ ਕਰ ਦਿੱਤਾ ਗਿਆ ਹੈ, ਕਿਉਂਕਿ ਇਹ ਨਿਸ਼ਾਨੀ ਹੈ ਸੰਸਾਰ ਵਿੱਚ ਸਾਡੇ ਪੰਜਾਬ ਵਿੱਚ ਧਾਰਮਿਕ ਤੌਰ ਤੇ ਦੋ ਦੀਵਾਰਾਂ ਨੇ। ਇੱਕ ਦੀਵਾਰ ਗੁਰਦੁਆਰਾ ਸ੍ਰੀ ਕੰਧ ਸਾਹਿਬ ਜੀ ਹੈ, ਦੂਸਰੀ ਦੀਵਾਰ ਹੈ ਗੁਰਦੁਆਰਾ ਫਤਿਹਗੜ੍ਹ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਛੋਟੇ ਬੱਚਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ ਸੀ। ਇਹ ਸਿੱਖ ਇਤਿਹਾਸ ਦੇ ਦੋ ਦੀਵਾਰਾਂ ਹਨ, ਇੱਕ ਗੁਰਦਾ ਗੁਰੂ ਨਾਨਕ ਦੇਵ ਜੀ ਦੀ ਹੈ ਔਰ ਇੱਕ ਛੋਟੇ ਸਾਹਿਬਜ਼ਾਦੇ ਦੀ, ਜਿਨ੍ਹਾਂ ਨੂੰ ਨੀਹਾਂ 'ਚ ਚਿਣਿਆ ਗਿਆ, ਉਹ ਯਾਦਗਾਰ ਹੈ। ਇਹ ਸਦਾ ਹੀ ਅਮਰ ਰਹਿਣਗੀਆਂ, ਇਹ ਕਦੀ ਘਟ ਨਹੀਂ ਸਕਦੀ।
ਤੁਹਾਡਾ ਲੰਬਾ ਸਮਾਂ, ਲੰਬੇ ਸਮੇਂ ਦਾ ਤਜਰਬਾ ਹੈ, ਗੁਰੂ ਘਰ ਦੇ ਸੇਵਾਦਾਰ ਰਹੇ ਹੋ, ਸੇਵਾਦਾਰ ਸੇਵਾਦਾਰੀ ਨਿਭਾਉਂਦਿਆਂ ਹੋਇਆਂ ਤੇ ਜਦੋਂ ਗੁਰੂ ਸਾਹਿਬ ਦੇ ਇਤਿਹਾਸ ਨੂੰ ਦੇਖਦੇ ਹਾਂ ਜਾਂ ਉਹ ਵਿਆਹ ਕਾਰਜ ਨੂੰ ਦੇਖਿਆ ਜਾਂਦਾ ਹੈ, ਤੇ ਵਿਆਹ ਤੇ ਅੱਜ ਵੀ ਹੁੰਦੇ ਨੇ, ਪਰ ਅੱਜ ਦੇ ਦਿਨਾਂ ਦੇ ਵਿੱਚ ਹਰ ਬੰਦੇ ਦੇ ਵੱਲੋਂ ਜਦੋਂ ਵਿਆਹ ਕੀਤਾ ਜਾਂਦਾ ਹੈ ਤੇ ਆਪਣੀ ਵਿੱਤ ਦੇ ਅਨੁਸਾਰ ਜਿਹੜਾ ਜ਼ਿੰਦਗੀ ਦਾ ਜੋੜਿਆ ਹੋਇਆ ਸਰਮਾਇਆ ਸਾਰਾ ਖਰਚ ਦਿੱਤਾ ਜਾਂਦਾ ਹੈ। ਗੁਰੂ ਸਾਹਿਬ ਦੇ ਵਿਆਹ ਦੇ ਵਿੱਚ ਤੇ ਅੱਜ ਦੇ ਵਿਆਹ ਦੇ ਵਿੱਚ ਅੰਤਰ ਕੀ ਮੰਨਦੇ ਹੋ?
ਅੰਤਰ ਜ਼ਰੂਰ ਹੈ। ਕੋਈ ਗੁਰੂ ਨਾਨਕ ਦੇਵ ਦਾ ਪਰਿਵਾਰ ਕੋਈ ਛੋਟਾ ਨਹੀਂ ਪਰਿਵਾਰ ਨਹੀਂ ਸੀ। ਉਹਨਾਂ ਦੇ ਪਿਤਾ ਜੀ ਪਟਵਾਰੀ ਸਨ, ਮਾਤਾ ਸੁਲੱਖਣੀ ਦੇ ਪਿਤਾ ਜੀ ਵੀ ਪਟਵਾਰੀ ਸਨ। ਉਹਨਾਂ ਦਾ ਮੂਲ ਚੰਦ ਸੀ, ਉਹਨਾਂ ਦੀ ਮਾਤਾ ਜੀ ਦਾ ਚੰਦੋ ਰਾਣੀ ਸੀ, ਇਹ ਉਹਨਾਂ ਦੀ ਬੇਟੀ ਸੀ। ਆਪ ਤੁਸੀਂ ਅੰਦਾਜ਼ਾ ਲਾਓ, ਜਦੋਂ ਅਸੀਂ ਗੁਰਦੁਆਰਾ ਕਿਤੇ ਡੇਰਾ ਸਾਹਿਬ ਮੱਥਾ ਟੇਕਣ ਆਉਂਦੇ ਹਾਂ, ਜਿਸ ਰੂਪ 'ਚ ਸਾਡੀ ਭਾਵਨਾ ਹੋਣੀ ਚਾਹੀਦੀ ਕਿ ਮਾਤਾ ਸੁਲੱਖਣ ਜੀ ਇੱਥੇ ਖੇਡਦੇ ਰਹੇ ਨੇ, ਵੱਡੇ ਹੋਏ ਨੇ, ਇੱਥੇ ਵਿਆਹ ਹੋਇਆ। ਇਹ ਲੋਕ ਸੰਗਤਾਂ ਭਾਵਨਾ ਲੈ ਕੇ ਆਉਂਦੀਆਂ ਨੇ ਕਿ ਇਹ ਭਾਵਨਾ ਜ਼ਾਹਰ ਕਰਨੀਆਂ ਬੜੀਆਂ ਔਖੀਆਂ ਨੇ, ਕਿਉਂਕਿ ਮਾਤਾ ਸੁਲੱਖਣ ਜੀ ਨੇ ਇੱਥੇ ਆਪਣਾ ਸਾਰਾ ਜੀਵਨ ਬਤੀਤ ਕੀਤਾ ਤੇ ਇੱਥੇ ਹੀ ਲਾਵਾਂ ਫੇਰੇ ਹੋਏ। ਇਸੇ ਸਥਾਨ ਤੇ ਗੁਰਦੁਆਰਾ ਥੱਲੇ ਥੜਾ ਸਾਹਿਬ ਹੈ, ਉਹ ਸਥਾਨ ਤੇ ਲਾਵਾਂ ਫੇਰੇ ਗੁਰੂ ਨਾਨਕ ਦੇਵ ਦੇ ਤੇ ਮਾਤਾ ਸੁਲੱਖਣੀ ਦੇ ਹੋਏ ਸੀ। ਉਹਨਾਂ ਨੇ ਅਗਨੀ ਨੂੰ ਸਾਖੀ ਨਹੀਂ ਮੰਨਿਆ, ਉਹਨਾਂ ਮੂਲ ਮੰਤਰ ਲੈ ਕੇ ਫਟੀ ਦੇ ਉੱਤੇ ਉਸ ਤੇ ਲਾਵਾਂ ਲਈਆਂ ਸਨ।
ਆਉਣ ਵਾਲੇ ਦਿਨਾਂ ਦੇ ਵਿੱਚ ਵਿਆਹ ਪੁਰਬ ਦੇ ਸਬੰਧ ਵਿੱਚ ਕਿਹੜੇ-ਕਿਹੜੇ ਪ੍ਰੋਗਰਾਮ ਕਿਸ ਤਰੀਕੇ ਦੇ ਨਾਲ ਤੈਅ ਕੀਤੇ ਗਏ ਆ?
ਇਹ ਕਾਫੀ ਦਿਨਾਂ ਤੋਂ ਇਸਤਰੀ ਸਤਸੰਗ ਸਭਾ ਜੋ ਹੈ ਇੱਥੇ ਬਟਾਲਾ ਗੁਰਦੁਆਰਾ ਡੇਰਾ ਸਾਹਿਬ ਜੀ, ਇੱਥੇ ਗੁਰਮੁਖ ਸਮਾਗਮ ਹੁੰਦੇ ਹਨ ਔਰ ਗੁਰੂ ਨਾਨਕ ਦੇ ਵਿਆਹ ਪੁਰਬ ਤੱਕ ਇਹ ਚੱਲਦੇ ਹਨ। ਅੱਜ ਜੋ ਸਮਾਗਮ ਹੈ, ਬਟਾਲੇ ਦੀਆਂ ਸੰਗਤਾਂ ਨੇ ਸੁਲਤਾਨਪੁਰ ਲੋਧੀ ਗੁਰਦੁਆਰਾ ਬੇਰ ਸਾਹਿਬ ਵਿਖੇ ਦਰਸ਼ਨ ਕਰਨ ਜਾਣਾ ਹੈ। ਕੱਲ੍ਹ ਨੂੰ ਨੌ ਤਰੀਕ ਨੂੰ ਉੱਥੇ ਸਵੇਰੇ ਪੰਜ ਵਜੇ ਨਗਰ ਕੀਰਤਨ ਆਰੰਭ ਹੋਵੇਗਾ, ਜੋ ਦੇਰ ਰਾਤ ਨੂੰ ਬਟਾਲਾ ਵਿਖੇ ਪਹੁੰਚੇਗਾ। ਇਤਨੀਆਂ ਸੰਗਤਾਂ ਨੇ, ਲੱਖਾਂ ਦੀ ਤਾਦਾਦ ਸੰਗਤ ਰਸਤੇ 'ਚ ਖੜੀ ਹੁੰਦੀ ਹੈ। ਹਰ ਇੱਕ ਦੀ ਮਨ ਦੀ ਇੱਛਾ ਕਿ ਗੁਰੂ ਨਾਨਕ ਦੇ ਵਿਆਹ ਪੁਰਬ ਦਾ ਇਹ ਜੋ ਨਗਰ ਕੀਰਤਨ ਹੈ, ਇਹ ਵਿਆਹ ਪੁਰਬ ਹੈ ਤੇ ਗੁਰੂ ਨਾਨਕ ਦੇਵ ਦੇ ਵਿਆਹ ਪੁਰਬ ਨੂੰ ਲੋਕਾਂ ਨੇ ਕਿ ਜੰਝ ਆ ਰਹੀ ਹੈ, ਪਰ ਇਹ ਨਗਰ ਕੀਰਤਨ ਹੈ ਗੁਰੂ ਨਾਨਕ ਦੇਵ ਜੀ ਦਾ, ਇਹ ਜੰਝ ਨਹੀਂ ਆ ਰਹੀ, ਇਹ ਗੁਰੂ ਨਾਨਕ ਦੇਵ ਨਗਰ ਕੀਰਤਨ ਆ ਰਿਹਾ ਹੈ। ਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਣਾ ਹੈ। ਪੰਜਾਂ ਪਿਆਰਿਆਂ ਨੇ, ਪੰਜ ਨਿਸ਼ਾਨ ਸਾਹਿਬ ਵਾਲਿਆਂ ਨੇ ਅਗਵਾਈ ਕਰਨੀ ਹੈ। ਇੱਥੋਂ ਅੱਜ ਤਿੰਨ ਵਜੇ ਅਸੀਂ ਗੁਰਦੁਆਰਾ ਸਤਕਰਤਾਰੀਆਂ ਸਾਹਿਬ, ਜੋ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਵਾਸਤੇ ਆਏ ਸੀ, ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਹੈ। ਇੱਥੇ ਦੋ ਪਾਤਸ਼ਾਹੀਆਂ ਰਹੀਆਂ ਨੇ। ਪਹਿਲੇ ਗੁਰੂ ਨਾਨਕ ਦੇਵ ਦਾ ਇੱਥੇ ਇਸ ਸਥਾਨ ਤੇ ਵਿਆਹ ਹੋਇਆ ਸੀ, ਆਨੰਦ ਕਾਰਜ ਹੋਇਆ ਸੀ। ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਬੱਚੇ ਬਾਬਾ ਗੁਰਦਿੱਤਾ ਜੀ ਨੂੰ ਵੀ ਇੱਥੇ ਲੈ ਕੇ ਆਏ ਸੀ। ਬਾਬਾ ਬੁੱਢਾ ਜੀ ਸਾਹਿਬ ਆਏ ਸੀ, ਭਾਈ ਗੁਰਦਾਸ ਜੀ ਬਰਾਤ ਵਿੱਚ ਆਏ ਸਨ। ਉਹਨਾਂ ਨੇ ਆ ਕੇ ਇਹ ਸਥਾਨ ਪ੍ਰਗਟ ਕੀਤਾ ਕਿ ਗੁਰੂ ਨਾਨਕ ਦੇਵ ਜੀ ਦੇ ਸਹੁਰਿਆਂ ਦਾ ਘਰ ਹੈ।
ਆ ਬਿਲਕੁਲ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਪੁਰਬ ਦੇ ਨਾਲ ਸੰਬੰਧਿਤ ਜਿਹੜੀ ਅੱਜ ਦੀ ਰੂਪਰੇਖਾ ਉਲੀਕੀ ਗਈ ਹੈ, ਉਹਦੇ ਬਾਬਤ ਜਾਣਕਾਰੀ ਲੈਣ ਦਾ ਯਤਨ ਕੀਤਾ ਹੈ। ਭਵਿੱਖ ਦੇ ਵਿੱਚ ਵੀ ਤਮਾਮ ਸਾਰੇ ਜਿਹੜੇ ਸੰਗਤ ਦੇ ਪੱਖ ਨੇ, ਉਹਨਾਂ ਨੂੰ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।